ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਦੇ ਖਰੜ 'ਚ ਪੈਂਦੇ ਪਿੰਡ ਬਡਾਲਾ ਪੁੱਜੀ। ਪਿੰਡ ਵਾਸੀਆਂ ਨੂੰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਲਗਾਏ ਗਏ ਸਟਾਲਾਂ ਦੌਰਾਨ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ, ਹਰ ਘਰ ਜਲ, ਪੀਐਮ ਸਵੈਨਿਧੀ ਯੋਜਨਾ, ਭਾਰਤ ਨੂੰ ਟੀਬੀ ਮੁਕਤ ਬਣਾਉਣ ਵਰਗੀਆਂ ਸਕੀਮਾਂ ਬਾਰੇ LCD screen ਤੇ ਦਸਤਾਵੇਜ਼ੀ ਫਿਲਮਾਂ ਰਾਹੀਂ ਸਮਝਾਇਆ ਗਿਆ। ਇਸ ਮੌਕੇ ਕੇਂਦਰ ਦੀਆਂ ਯੋਜਨਾਵਾਂ ਬਾਰੇ ਜਾਗਰੂਕਤਾ ਸੰਬੰਧੀ ਕਿਤਾਬਚੇ ਅਤੇ ਕੈਲੰਡਰ ਵੀ ਮੌਕੇ ਤੇ ਹਾਜ਼ਰ ਲੋਕਾਂ ਨੂੰ ਵੰਡੇ ਗਏ। ਪੀਜੀਆਈ ਚੰਡੀਗੜ੍ਹ ਤੋਂ ਆਈ ਮੈਡੀਕਲ ਟੀਮ ਨੇ ਲੋਕਾਂ ਦੇ ਸ਼ੂਗਰ, ਬੀਪੀ ਅਤੇ ਹੋਰ ਬਿਮਾਰੀਆਂ ਦੇ ਮੁਫਤ ਟੈਸਟ ਕੀਤੇ। ਲੋੜਵੰਦਾਂ ਨੂੰ ਦਵਾਈਆਂ ਅਤੇ ਅਗਲੇਰੀ ਜਾਂਚ ਬਾਰੇ ਸਲਾਹ ਮੁਫਤ 'ਚ ਦਿੱਤੀ ਗਈ। ਵੱਖ-ਵੱਖ ਯੋਗ ਪਾਤਰੀਆਂ ਦੇ 17 ਲੋਕ ਕਲਿਆਣ ਯੋਜਨਾਵਾਂ ਸੰਬੰਧੀ ਫਾਰਮ ਵੀ ਭਰੇ ਗਏ। ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਵੱਖ-ਵੱਖ ਲਾਭਪਾਤਰੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
का बीमा मिल रहा था मोदी साहब आपका धन्यवाद, बहुत बहुत शुक्रिया।
ਅੱਛਾ, ਕਿੱਧਰ ਆਏ ਸੀ ਅੱਜ?
ਪੂਰਾ ਆਏ ਜੀ। ਹਾਂਜੀ, ਮਿਲ ਰਹੀ ਹੈ।
ਹਾਂਜੀ।
5 ਕਿਲੋ ਕਣਕ ਮਿਲ ਰਹੀ ਹੈ। ਹਾਂਜੀ, ਸਾਨੂੰ ਬਹੁਤ ਮਿਲ ਸਾਲ ਤੋਂ। ਹਾਂਜੀ।
ਕੀ ਹੈ?
ਹਾਂਜੀ, ਮੋਦੀ ਨੇ ਕਹੀ 5 ਸਾਲ ਹੋ ਗਏ ਜੀ।
ਪ੍ਰਿਆ।
5 ਸਾਲ ਹੋ ਗਿਆ, ਕੈਂਪ ਲੱਗਿਆ ਜੀ, 5 ਸਾਲ ਦਾ ਬੀਮਾ ਹੋ ਸਕਦਾ ਜੀ।